ਕਿ ਸਾਡਾ ਪਹਿਲਾ ਇੰਟਰਵਿਊ ਹੋ ਰਿਹਾ ਤੇ ਮੈਂ ਬਹੁਤ ਖੁਸ਼ ਹਾਂ ਅੱਜ। ਨਵਦੀਪ, ਹਾਂ।
ਇਹ ਮੇਰਾ ਪਹਿਲਾਂ ਤੋਂ ਹੀ ਦੋਸਤ ਹੈ। ਮੈਨੂੰ ਜਦੋਂ ਪਤਾ ਲੱਗਿਆ ਇਹ ਆਊਗਾ, ਉਦੋਂ ਮੈਂ ਬੜਾ ਖੁਸ਼ ਹਾਂ। ਇੱਕ ਜਿਹੜਾ ਇੰਟਰਵਿਊ ਲੈ ਰਿਹਾ, ਇਹ ਵੀ ਦੋਸਤ ਹੈ ਰਿਸ਼ਵ। ਹੋਰ ਵੀ ਕਈ ਹੈਗੇ ਆ ਬਹੁਤ ਵਧੀਆ ਮੇਰੇ ਨਾਲ ਹੈਗਾ ਉਹਨਾਂ ਦਾ। ਮੈਨੂੰ ਲੱਗਦਾ ਸਾਡਾ ਉਮਰਾਂ ਦਾ ਹੈਗਾ ਸਾਥ, ਵਧੀਆ ਲੱਗਦੇ ਮੈਨੂੰ। ਘਰਦਿਆਂ ਨੇ ਦੇਖੀ, ਉਹ ਤਾਂ ਹਜੇ ਵੀ ਕਹਿੰਦੇ ਮੁੜਿਆ।
ਪੇਪਰ ਦੀ ਤਿਆਰੀ ਕਰ ਲੈ।
ਹਾਂ, ਉਹ ਕਹਿੰਦੇ ਪਟਵਾਰੀ ਦੀਆਂ ਪੋਸਟਾਂ ਆਈਆਂ, ਕਲਰਕ ਦੀਆਂ ਆਈਆਂ, ਲੱਗ ਜਾ ਤੂੰ, ਕੀ ਲਹੂ ਪੀਤਾ ਸਾਡਾ। ਮੈਂ ਨਾ ਜਦੋਂ ਕੋਹਰਾ ਆਈ ਸੀ ਨਾ, ਮੇਰਾ ਸੈਮੂਅਲ ਜੋਨ ਭਾਈ ਨਾਲ ਸੀਨ ਸੀਗਾ ਤੇ ਉਹ ਮੇਰੇ ਚਪੇੜਾਂ ਮਾਰਦੇ ਆ। ਮੈਂ ਉਹਦੇ ਡੈਡੀ ਨੂੰ ਵਿਖਾਇਆ ਸੀਨ ਤੇ ਉਹਨਾਂ ਨੇ ਦੇਖਿਆ ਬਈ ਆਹ ਕੀ ਚਪੇੜੇ ਜੇ ਖਾਈ ਜਾਂਦਾ ਤੂੰ, ਆਹ ਕੰਮ ਕਰ ਗਿਆ ਤੂੰ।
ਇੱਥੋਂ ਦੀ ਕਿੰਨੇ ਕਿਲੋਮੀਟਰ?
350।
350 ਕਿਲੋਮੀਟਰ ਪਲੈਟੀਨਾ ਤੇ ਇੱਕ ਸਾਈਕਲ ਪਿੱਛੇ ਬੰਨ੍ਹ ਕੇ ਆਪਣੇ ਫਾਦਰ ਨੂੰ ਗਿਫਟ ਦੇਣ ਗਿਆ ਸੀ। ਟ੍ਰੇਲਰ 'ਚ ਤਾਂ ਹੈਗਾ ਹੀ ਇਕੱਲਾ ਮੈਂ, ਹੋਰ ਬੰਦਿਆਂ ਕੋਈ ਹੈ ਨਹੀਂ।
ਨਹੀਂ ਨਹੀਂ, ਇੱਦਾਂ ਨਹੀਂ ਮੈਂ ਸੋਚਿਆ, ਮੈਂ ਵਧੀਆ ਲੱਗਿਆ ਮੈਨੂੰ। ਮੈਨੂੰ ਉਹ ਡਾਇਲੋਗ ਵਿੱਚ ਪਾਇਆ ਭਾਜੀ ਹੋਰਾਂ ਨੇ, ਮੇਹੂ ਸਰ ਨੇ, ਡਾਇਰੈਕਟਰ ਨੇ ਵਿੱਚ ਜਿਹੜੇ ਉਹ ਜਿਹੜਾ ਕਹਿੰਦਾ ਦੇਖਣ ਨੂੰ ਬਲੂੰਗੜੇ ਜਿਹੇ ਲੱਗਦੇ ਆ ਪਰ ਸੈਟਿੰਗ ਵਾਲੀ ਉਹ ਘੈਂਟ ਆ ਸਾਡੀ।
ਗਰਮਾਲੇ ਵਾਲਾ।
ਸੁੱਖੀ ਭਾਈ ਨਾਲ ਆ ਮੇਰਾ ਸੀਨ।
ਪਿੰਡੋਂ ਆਏ ਸੀ ਵੱਡੇ ਸ਼ਹਿਰ ਕੁਝ ਸੋਚ ਕੇ, ਇੱਥੇ ਆ ਕੇ ਹੋਰ ਹੀ ਚੱਕਰ ਪੈ ਗਏ।
ਬੰਦੇ ਬਹੁਤ ਖਤਰਨਾਕ ਹੈ, ਚੂੜੀ ਟਾਈਟ ਕਰਨ ਲੱਗੇ ਨਾ ਮਿੰਟ ਨਹੀਂ ਲਾਉਣਾ।
ਉਹ ਐਕਟਰ ਬੜੇ ਵਧੀਆ, ਮੈਨੂੰ ਫੀਲ ਜਿਹਾ ਨਹੀਂ ਹੋਇਆ ਉੱਥੇ, ਲੱਗਿਆ ਕੁਛ ਹੋਇਆ, ਅੱਖਾਂ ਜਿਹੀਆਂ ਮੇਰੀਆਂ ਉਵੇਂ ਜਿਹੀਆਂ ਹੋਈਆਂ, ਜਾਦੂ ਜਿਹਾ ਜਿਹੜਾ ਹੁੰਦਾ ਕਦੇ ਕਦੇ ਐਕਟਰ ਫੀਲ ਕਰਦਾ।
ਜ਼ਮੀਨੀ ਪੱਧਰ ਤੇ ਜਾਣਦਾ ਬੰਦਾ ਦਿਲ ਦਾ ਬਹੁਤ ਅੱਛਾ ਹੈ, ਕਲਾਕਾਰ ਬਹੁਤ ਵਧੀਆ ਹੈ। ਅਸੀਂ ਵੀ ਕਾਫੀ ਚਿਰ ਇਕੱਠੇ ਕੰਮ ਕੀਤਾ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੇਰੇ ਜਿਹੜੇ ਨਾਲ ਦੇ ਦੋਸਤ ਨੇ, ਉਹ ਜਦੋਂ ਫਿਲਮਾਂ 'ਚ ਕੰਮ ਕਰਦੇ ਨੇ, ਇੰਨਾ ਵਧੀਆ ਕੰਮ ਕਰਦੇ।
ਹਾਂਜੀ।
ਸਭ ਤੋਂ ਪਹਿਲਾਂ ਇੰਟਰੋਡਕਸ਼ਨ ਦੇ ਦਾਂ, ਇਹਨਾਂ ਦਾ ਨਾਂ ਹੈ ਨਵਦੀਪ। ਫਾਜ਼ਿਲਕਾ ਦੇ ਇੱਕ ਛੋਟੇ ਜਿਹੇ ਪਿੰਡੋਂ ਆਏ ਨੇ। ਉੱਥੋਂ ਆ ਕੇ ਚੰਡੀਗੜ੍ਹ ਜਾਣ ਦਾ ਖਾਬ ਵੇਖਿਆ, ਕੰਮ ਕਰਨ ਦੇ ਖਾਬ ਵੇਖੇ ਕਿ ਹਾਂ ਮੈਂ ਚੰਡੀਗੜ੍ਹ ਵਰਗੇ ਇੱਕ ਰੰਗੀਨ ਸ਼ਹਿਰ 'ਚ ਆ ਕੇ ਆਪਣਾ ਨਾਮ ਬਣਾਉਣਾ। ਨਵਦੀਪ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਕਿ ਸਾਡਾ ਪਹਿਲਾ ਇੰਟਰਵਿਊ ਹੋ ਰਿਹਾ ਤੇ ਮੈਂ ਬਹੁਤ ਖੁਸ਼ ਹਾਂ ਅੱਜ।
ਤੈਨੂੰ ਵੀ।
ਨਵਦੀਪ, ਹਾਂ।
ਇਹ ਮੇਰਾ ਪਹਿਲਾਂ ਤੋਂ ਹੀ ਦੋਸਤ ਹੈ। ਮੈਨੂੰ ਜਦੋਂ ਪਤਾ ਲੱਗਿਆ ਇਹ ਆਊਗਾ, ਉਦੋਂ ਮੈਂ ਬੜਾ ਖੁਸ਼ ਹੋਇਆ।
ਹੁਣ ਨਵਦੀਪ ਦੀ ਮੈਂ ਫੈਨ ਉਦੋਂ ਦਾ ਜਦੋਂ ਦੀ ਕੋਹਰਾ ਆਈ ਹੈ। ਨਵਦੀਪ, ਸਭ ਤੋਂ ਪਹਿਲਾਂ ਕੋਹਰਾ ਲਈ ਬਹੁਤ ਬਹੁਤ ਮੁਬਾਰਕਾਂ। ਮੈਂ ਜਦੋਂ ਕੰਮ ਵੇਖਿਆ ਸੀ, ਇਕੱਠੇ ਆਡੀਸ਼ਨ ਬਣਾਏ, ਆਡੀਸ਼ਨ ਇਕੱਠੇ ਬਣਾਏ ਕੋਹਰਾ ਦੇ, ਹਾਂ ਬਾਈ ਬੰਦੇ ਨੂੰ ਤਿਆਰੀ ਕਿਵੇਂ ਕਰਾਣੀ ਹੈ।
ਹਾਂ।
ਇਸ ਕਰਕੇ ਕੋਹਰਾ 'ਚ ਕੰਮ ਬਹੁਤ ਧਾਕੜ। ਹੁਣ ਕੰਮ ਕਿਵੇਂ ਕੀਤਾ ਫਿਰ?
ਹੁਣ ਵਧੀਆ ਹੋਇਆ ਪਲਸਤਰ ਵੈਬ ਸੀਰੀਜ਼ 'ਚ ਮੈਂ ਬੰਟੀ ਦਾ ਕਰੈਕਟਰ ਕੀਤਾ ਵਿੱਚ ਤੇ ਵਧੀਆ ਲੱਗਾ। ਪ੍ਰਿੰਸ ਕੰਵਲਜੀਤ ਵੀਰੇ ਨੇ ਮੈਨੂੰ ਮੌਕਾ ਦਿੱਤਾ। ਇਹ ਫੰਬਲ ਜਿਹੇ ਆ ਜਾਂਦੇ ਵਿੱਚ, ਪੁਰਾਣੀ ਆਦਤ ਹੈ।
ਪੁਰਾਣੀ ਆਦਤ।
ਤੇ ਵਧੀਆ ਸੀਗਾ ਐਕਸਪੀਰੀਅੰਸ, ਨਵੇਂ ਨਵੇਂ ਬੰਦੇ ਵਿੱਚ ਮਿਲੇ ਮੈਨੂੰ। ਕੁਛ ਬੰਦਿਆਂ ਨੂੰ ਮੈਂ ਪਹਿਲਾਂ ਤੋਂ ਹੀ ਜਾਣਦਾ ਸੀਗਾ, ਸੁੱਖੀ ਭਾਜੀ, ਸੁਖਦੀਪ ਬਾਈ, ਪ੍ਰਿੰਸ ਕੰਵਲਜੀਤ ਵੀਰਾ। ਪ੍ਰਿੰਸ ਕੰਵਲਜੀਤ ਵੀਰੇ ਨੂੰ ਮੈਂ ਪਹਿਲੀ ਵਾਰੀ ਮਿਲਿਆ ਇਹਦੇ ਵਿੱਚ ਪਲਸਤਰ ਲਈ, ਤੇ ਰੰਗਦੇਵ ਬਾਈ ਨੂੰ ਜਾਣਦਾ ਸੀਗਾ ਮੈਂ, ਤੇ ਹੋਰ ਵੀ ਕੁਛ ਨਵੇਂ ਦੋਸਤ ਬਣੇ, ਵਧੀਆ ਸੀ।
ਤੁਹਾਡੀ ਜ਼ਿੰਦਗੀ 'ਚ ਦੋਸਤਾਂ ਦੀ ਕੀ ਅਹਿਮੀਅਤ ਹੈ? ਮੈਂ ਇਹ ਨਹੀਂ ਇਸ ਕਰਕੇ ਨਹੀਂ ਕਹਿ ਰਿਹਾ ਮੈਂ ਤੁਹਾਡੇ ਨਾਲ ਬੈਠਾ, ਉੱਦਾਂ ਹੀ ਜਨਰਲੀ ਪੁੱਛ ਰਿਹਾ।
ਦੋਸਤ ਯਾਰ ਮੈਨੂੰ ਲੱਗਦਾ ਯਾਰ ਜਿਹੜੇ ਦੋਸਤ ਹੁੰਦੇ ਉਹ ਮਾਪਿਆਂ ਤਰ੍ਹਾਂ ਹੀ ਹੁੰਦੇ ਮੈਨੂੰ ਲੱਗਦਾ, ਉਹ ਤੁਹਾਨੂੰ ਮਾੜੇ ਟਾਈਮ 'ਚ ਸਾਂਭਦੇ ਆ। ਦੋਸਤ ਹੈਗੇ ਮੇਰੇ ਦੋ ਤਿੰਨ, ਮੇਰੇ ਦਿਮਾਗ 'ਚ ਆਈ ਜਾਂਦੇ ਆ। ਜੱਗੀ ਆ ਮੁੰਡਾ ਮੇਰੇ ਨਾਲ ਦੇ ਪਿੰਡੋਂ ਟਾਹਲੀ ਵਾਲੇ ਤੋਂ, ਤੇ ਪਵਨ ਆ ਮੁੰਡਾ ਪੰਨੀ ਵਾਲੇ ਤੋਂ, ਇੱਕ ਕਰਨ ਆ ਮੁੰਡਾ ਰੋਪੜ ਦਾ, ਤੇ ਇੱਕ ਜਿਹੜਾ ਇੰਟਰਵਿਊ ਲੈ ਰਿਹਾ ਇਹ ਵੀ ਦੋਸਤ ਹੈ ਰਿਸ਼ਵ। ਹੋਰ ਵੀ ਕਈ ਹੈਗੇ ਆ ਬਹੁਤ ਵਧੀਆ ਮੇਰੇ ਨਾਲ ਹੈਗਾ ਉਹਨਾਂ ਦਾ। ਮੈਨੂੰ ਲੱਗਦਾ ਸਾਡਾ ਉਮਰਾਂ ਦਾ ਹੈਗਾ ਸਾਥ, ਵਧੀਆ ਲੱਗਦੇ ਮੈਨੂੰ ਉਹ ਬੰਦੇ।
ਮੈਨੂੰ ਯਾਦ ਹੈ ਇੱਕ ਵਾਰੀ ਆਪਾਂ ਜਦੋਂ ਸਾਡੇ ਸਟਰਗਲ ਦੇ ਦਿਨ ਹੁੰਦੇ ਸੀ, ਤੂੰ ਮੈਨੂੰ ਕਹਿੰਦਾ ਹੁੰਦਾ ਸੀ ਘਰ ਦੇ ਕਹਿੰਦੇ ਨੇ ਭਾਈ ਮੁੰਡਿਆ ਪੇਪਰ ਦੀ ਤਿਆਰੀ ਕਰ ਲੈ। ਹੁਣ ਘਰਦਿਆਂ ਨੂੰ ਜਦੋਂ ਉਹਨੇ ਕੋਹਰਾ ਵੇਖੀ ਹੋਣੀ, ਵੇਖੀ ਘਰਦਿਆਂ ਨੇ ਕਿ ਵੇਖੀ ਹਲੇ?
ਘਰਦਿਆਂ ਨੇ ਦੇਖੀ, ਉਹ ਤਾਂ ਹਜੇ ਵੀ ਕਹਿੰਦੇ ਮੁੜਿਆ
ਪੇਪਰ ਦੀ ਤਿਆਰੀ ਕਰ ਲੈ।
ਹਾਂ, ਉਹ ਕਹਿੰਦੇ ਪਟਵਾਰੀ ਦੀਆਂ ਪੋਸਟਾਂ ਆਈਆਂ, ਕਲਰਕ ਦੀਆਂ ਆਈਆਂ, ਲੱਗ ਜਾ ਤੂੰ, ਕੀ ਲਹੂ ਪੀਤਾ ਸਾਡਾ, ਐਵੇਂ ਹੀ ਕਹਿੰਦੇ ਆ, ਤੈਨੂੰ ਪਤਾ ਹੀ ਆ।
ਨਹੀਂ ਫਿਰ ਹੁਣ ਜਦੋਂ ਉਹਨਾਂ ਨੇ ਵੇਖੀ ਹੋਣੀ ਕਹਿੰਦੇ ਨਹੀਂ ਹੋਣੇ ਹਾਂ ਭਾਈ ਕੰਮ ਤਾਂ ਵਧੀਆ ਕੀਤਾ ਹੈ, ਪਰ ਫਿਰ ਵੀ।
ਮੈਂ ਨਾ ਜਦੋਂ ਕੋਹਰਾ ਆਈ ਸੀ ਨਾ, ਮੇਰਾ ਸੈਮੂਅਲ ਜੋਨ ਭਾਈ ਨਾਲ ਸੀਨ ਸੀਗਾ, ਤੇ ਉਹ ਮੇਰੇ ਚਪੇੜਾਂ ਮਾਰਦੇ ਆ, ਮੈਂ ਉਹਦੇ ਡੈਡੀ ਨੂੰ ਵਿਖਾਇਆ ਸੀਨ, ਤੇ ਉਹਨਾਂ ਨੇ ਦੇਖਿਆ ਬਈ ਆਹ ਕੀ ਚਪੇੜੇ ਜੇ ਖਾਈ ਜਾਂਦਾ ਤੂੰ, ਆਹ ਕੰਮ ਕਰ ਗਿਆ ਤੂੰ। ਮੈਂ ਦੇਖੀ ਜਾਂਦਾ ਯਾਰ ਇਹ ਵੀ ਕਿੰਨੀ ਉਹ ਮਾਸੂਮੀਅਤ ਜੀ ਹੁੰਦੀ ਆ, ਤੇ ਵਧੀਆ ਉਹ ਵੀ ਆਪਦੀ ਥਾਂ ਤੇ ਸਹੀ ਆ, ਲੱਗੇ ਖੜੇ ਆ ਆਪਣੇ ਨਾਲ, ਜਿਵੇਂ ਵੀ ਆ ਸਹੀ ਆ ਸਭ।
ਘਰਦਿਆਂ ਦੀ ਨਾ ਉਹ ਸਾਡਾ ਬੁਰਾ ਨਹੀਂ ਸੋਚਦੇ, ਬਸ ਘਰ ਦੇ ਆਪਣੇ ਬੱਚੇ ਨੂੰ ਨਾ ਗਰੀਬ ਨਹੀਂ ਵੇਖਣਾ ਚਾਹੁੰਦੇ, ਉਹ ਸਾਡਾ ਬੁਰਾ ਨਹੀਂ ਸੋਚਦੇ। ਉਹ ਕਹਿੰਦੇ ਨੇ ਅਸੀਂ ਜਿਹੜੀ ਜਿੱਦਾਂ ਦੀ ਵੀ ਜੂਨ ਕੱਢ ਲਈ ਕੱਢ ਲਈ ਜਾਂ ਕੱਢਦੇ ਪਏ ਹਾਂ, ਸਾਡੇ ਜਵਾਕਾਂ ਨੂੰ ਉਸ ਹਾਲਾਤਾਂ 'ਚੋਂ ਨਾ ਗੁਜ਼ਰਨਾ ਪਵੇ।
ਹਾਂਜੀ, ਘਰ ਦੇ ਤਾਂ ਚਾਹੁੰਦੇ ਹੀ ਹੁੰਦੇ ਆ, ਇੱਕ ਪਿਓ ਚਾਹੂਗਾ ਮੇਰਾ ਮੁੰਡਾ ਮੇਰੇ ਨਾਲ ਅੱਗੇ ਜਾਵੇ, ਉਹ ਆਪਦੇ ਆਪ ਨੂੰ ਜਵਾਕਾਂ 'ਚ ਦੇਖਦਾ, ਤੇ ਮਾਵਾਂ ਵੀ ਚਾਹੁੰਦੀਆਂ ਹੀ ਹੁੰਦੀਆਂ, ਤੈਨੂੰ ਪਤਾ ਯਾਰ। ਤੇ ਉਹਨਾਂ ਨੂੰ ਲੱਗਦਾ ਬਈ ਰੋਟੀ ਵਧੀਆ ਮਿਲ ਜੇ, ਘਰ ਪੈ ਜੇ, ਵਿਆਹ ਹੋ ਜਾਣ।
ਵਿਆਹ ਨੂੰ ਤਾਂ ਬੜਾ ਟਾਈਮ ਪਿਆ ਹਲੇ।
ਵਿਆਹ ਨੂੰ ਤਾਂ ਬੜਾ ਟਾਈਮ ਪਿਆ ਜੀ।
ਕਿ ਕਾਹਲੀ ਹੈਗੀ ਹਲੇ?
ਨਹੀਂ, ਕਾਹਲੀ ਕੂਲੀ ਤਾਂ ਨਹੀਂ ਆਪਣਾ।
ਮੈਨੂੰ ਯਾਦ ਹੈ ਕਿ ਗੱਲ ਪਰਿਵਾਰ ਦੀ ਹੋਈ ਹੈ, ਅਸੀਂ 2 ਸਾਲ ਪਹਿਲਾਂ ਸਾਈਕਲ ਇੱਕ ਗਿਫਟ ਕਰਨਾ ਸੀ ਨਵਦੀਪ ਨੇ ਆਪਣੇ ਫਾਦਰ ਨੂੰ।
ਹਾਂ ਹਾਂ,
ਇੱਥੋਂ ਦੀ ਕਿੰਨੇ ਕਿਲੋਮੀਟਰ, 350 ਕਿਲੋਮੀਟਰ ਪਲੈਟੀਨਾ ਤੇ ਇੱਕ ਸਾਈਕਲ ਪਿੱਛੇ ਬੰਨ੍ਹ ਕੇ ਆਪਣੇ ਫਾਦਰ ਨੂੰ ਗਿਫਟ ਦੇਣ ਗਿਆ ਸੀ।
350 ਕਿਲੋ।
ਮੈਨੂੰ ਤਾਂ ਯਾਦ ਹੈ ਕਿ ਮੈਨੂੰ ਗਾਲਾਂ ਕੱਢੀਆਂ ਸੀ, ਭਾਈ ਨਾ ਲੈ ਕੇ ਜਾ, ਇਹਨੇ ਨਹੀਂ ਜਾਣਾ।
ਵਧੀਆ ਹੀ ਉਹ ਮੂਮੈਂਟ ਜੇ ਵਧੀਆ ਹੁੰਦੇ ਆ, ਬੰਦਾ ਜੁੜਿਆ ਹੀ ਰਹਿੰਦਾ ਆਪਦੇ ਆਪ ਨਾਲ। ਜਿੱਥੇ ਫਿਰਦਾ ਬੰਦਾ ਕਾਤੋਂ ਬਾਹਰ ਨਹੀਂ ਹੋਣਾ ਚਾਹੀਦਾ, ਬੰਦਾ ਔਕਾਤ ਦੇ ਵਿੱਚ ਰਹਿਣਾ ਚਾਹੀਦਾ। ਵਧੀਆ, ਮੈਨੂੰ ਯਾਦ ਆ ਉਹ ਪਿੱਛੇ ਜਿਹਾ ਬੰਨਿਆ ਸੀ। ਮੇਰੀ ਇੱਕ ਦੋਸਤ ਹੈ ਮਾਲਵਿਕਾ, ਤੇ ਉਹਨੇ ਦੇਖਿਆ ਇਹ ਲੈ ਕੇ ਜਾ ਰਹੇ ਹੋ, ਮੇਰੀ ਵੀਡੀਓ ਬਣਾਈ ਜਾਂਦੀ ਹੈ, ਇਹ ਕੀ ਤੂੰ ਨਮੂਨਾ ਜਿਹਾ ਬਣ ਕੇ ਕਿਵੇਂ ਲੈ ਕੇ ਜਾਏਗਾ? ਤੇ ਸਾਈਕਲ ਤਾਂ ਭਜਾ ਤਾ ਸੀ, ਮੈਂ ਤਾਂ ਗੱਟੇ ਲੈ ਜਾਂਦਾ ਪਲਟੀਨੇ ਤੇ ਬੰਨ੍ਹ ਕੇ ਕੱਪੜੇ ਕੁਪੜੇ।
ਪਹੁੰਚ ਗਿਆ ਸੀ ਸਾਈਕਲ? ਹੁਣ ਫਿਲਮਾਂ ਦੀ ਗੱਲ ਕਰੀਏ, ਥੋੜ੍ਹਾ ਆਪਾਂ ਇਮੋਸ਼ਨਲ ਕੰਟੈਂਟ ਤੋਂ ਵੀ ਅੱਗੇ ਜਾਈਏ। ਫਿਲਮ ਕਰਕੇ ਕਿਵੇਂ ਲੱਗਿਆ, ਮਜ਼ਾ ਆਇਆ ਫਿਲਮ ਕਰਕੇ?
ਹਾਂ, ਵਧੀਆ ਲੱਗਿਆ ਬਾਈ, ਵਿੱਚ ਐਕਸਪੀਰੀਅੰਸ ਵਧੀਆ ਸੀਗਾ ਪਲਸਤਰ ਵੈਬ ਸੀਰੀਜ਼ 'ਚ।
ਟ੍ਰੇਲਰ 'ਚ ਜਦੋਂ ਆਪਣੇ ਆਪ ਨੂੰ ਬਾਰ-ਬਾਰ ਵੇਖਿਆ ਹੋਣਾ
ਹਾਂ, ਮੈਂ ਦੇਖਿਆ ਬਈ।
ਕਿ ਟ੍ਰੇਲਰ 'ਚ ਤਾਂ ਹੈਗਾ ਹੀ ਇਕੱਲਾ ਮੈਂ, ਹੋਰ ਬੰਦਾ ਕੋਈ ਹੈ ਨਹੀਂ।
ਨਹੀਂ ਨਹੀਂ, ਇੱਦਾਂ ਨਹੀਂ ਮੈਂ ਸੋਚਿਆ, ਮੈਂ ਵਧੀਆ ਲੱਗਿਆ ਮੈਨੂੰ। ਮੈਨੂੰ ਉਹ ਡਾਇਲੋਗ ਵਿੱਚ ਪਾਇਆ ਭਾਜੀ ਹੋਰਾਂ ਨੇ, ਮੇਹੁਲ ਸਰ ਨੇ, ਡਾਇਰੈਕਟਰ ਨੇ ਵਿੱਚ ਜਿਹੜੇ ਉਹ ਜਿਹੜਾ ਕਹਿੰਦਾ ਦੇਖਣ ਨੂੰ ਬਲੂੰਗੜੇ ਜਿਹੇ ਲੱਗਦੇ ਆ ਪਰ ਸੈਟਿੰਗ ਵਾਲੀ ਉਹ ਘੈਂਟ ਆ ਸਾਡੀ।
ਗਰਮਾਲੇ ਵਾਲਾ।
ਸੁੱਖੀ ਭਾਈ ਨਾਲ ਆ ਮੇਰਾ ਸੀਨ, ਤੇ ਮੈਂ ਨਰਵਸ ਸੀਗਾ ਉਹਨਾਂ ਨਾਲ ਕਰਨ ਨੂੰ। ਉਹਨਾਂ ਨਾਲ ਸੀਨ ਸੀਗਾ ਮੇਰਾ ਡੀਅਰ ਜੱਸੀ 'ਚ, ਉਹ ਗੋਲੀ ਚਲਾਉਂਦੇ ਬਾਹਰੋਂ, ਤੇ ਮੈਂ ਦੇਖ ਰਿਹਾ ਹੁੰਦਾ, ਮੈਂ ਸੁੱਖੀ ਭਾਈ ਨੂੰ ਬੋਲੀ ਪਾ ਕੇ ਗਾਲ ਟਾਈਪ ਜਾਂ ਬੋਲੀ 'ਚ ਗਾਲ ਨਹੀਂ ਹੁੰਦੀ, ਗੁੱਸੇ 'ਚ ਪਾਉਂਦਾ।
ਹਾਂ ਹਾਂ ਹਾਂ
ਤੇ ਇਹਦੇ ਵਿੱਚ ਮੇਰਾ ਨਾਲ ਹੀ ਸੀਗਾ ਸੁੱਖੀ ਭਾਈ ਨਾਲ। ਵਧੀਆ ਸੀ ਸੁੱਖੀ ਭਾਈ, ਬਹੁਤ ਵਧੀਆ ਐਕਟਰ ਨੇ, ਕੋ ਐਕਟਰ ਬੜੇ ਵਧੀਆ। ਮੈਨੂੰ ਫੀਲ ਜਿਹਾ ਨਹੀਂ ਹੋਇਆ ਉੱਥੇ, ਲੱਗਿਆ ਕੁਛ ਹੋਇਆ, ਅੱਖਾਂ ਜਿਹੀਆਂ ਮੇਰੀਆਂ ਉਵੇਂ ਜਿਹੀਆਂ ਹੋਈਆਂ, ਜਾਦੂ ਜਿਹਾ ਜਿਹੜਾ ਹੁੰਦਾ ਕਦੇ ਕਦੇ ਐਕਟਰ ਫੀਲ ਕਰਦਾ ਵਾ।
ਕੁਛ ਹੋ ਰਿਹਾ, ਕੁਛ ਮੈਜੀਕਲ ਹੋ ਗਿਆ।
ਹਾਂ, ਕੁਛ ਹੋ ਰਿਹਾ, ਕੁਛ ਹੋਇਆ, ਨਹੀਂ ਤਾਂ ਉਹ ਫੀਲ ਹੀ ਨਹੀਂ ਹੁੰਦਾ।
ਫਿਰ ਹੁਣ 21 ਮਾਰਚ ਨੂੰ ਫਿਲਮ ਆ ਰਹੀ ਹੈ, ਵੈਬ ਸੀਰੀਜ਼ ਆ ਰਹੀ ਹੈ 21 ਮਾਰਚ ਨੂੰ।
ਹਾਂਜੀ।
ਬੰਦੇ ਐਕਸਾਈਟਡ ਹੋਣਗੇ, ਯਾਰਾਂ ਦੋਸਤ ਵੀ ਐਕਸਾਈਟਡ ਹੋਣਗੇ, ਘਰਦਿਆਂ ਨੂੰ ਵੀ ਕਹਿ ਤਾ ਹੋਣਾ ਭਾਈ ਵੈਬ ਸੀਰੀਜ਼ ਆ ਰਹੀ ਹੈ ਵੇਖੋ। ਦਰਸ਼ਕਾਂ ਨੂੰ ਵੀ ਦੱਸ ਦਿਓ ਇੱਕ ਵਾਰੀ ਕਿ ਭਾਈ ਵੈਬ ਸੀਰੀਜ਼ ਮੇਰੀ ਆ ਰਹੀ ਹੈ, ਸਾਡੀ ਸਾਂਝੀ ਵੈਬ ਸੀਰੀਜ਼ ਹੈ ਇਹ। ਇੱਕ ਦੋਸਤ ਹੋਣ ਦੇ ਨਾਤੇ ਮੈਂ ਕਹਿ ਰਿਹਾ ਕਿ ਵੈਬ ਸੀਰੀਜ਼ ਜ਼ਰੂਰ ਵੇਖੋ, ਕਿਉਂਕਿ ਟ੍ਰੇਲਰ ਮੈਂ ਵੇਖਿਆ, ਟ੍ਰੇਲਰ ਬਾ ਕਮਾਲ ਹੈ। ਜਿਨ੍ਹਾਂ ਨੇ ਨਹੀਂ ਵੇਖਿਆ ਟ੍ਰੇਲਰ, ਸਭ ਤੋਂ ਪਹਿਲਾਂ ਜਾ ਕੇ ਟ੍ਰੇਲਰ ਵੇਖੋ। ਨਵਦੀਪ,
ਸਭ ਤੋਂ ਪਹਿਲਾਂ ਜਾ ਕੇ ਵੈਬ ਸੀਰੀਜ਼ ਦੇਖਿਓ 21 ਮਾਰਚ ਨੂੰ Chaupal ਦੇ ਪਲਸਤਰ, ਤੇ ਦੱਸਿਓ ਕਿਵੇਂ ਲੱਗੀ ਤੁਹਾਨੂੰ, ਕਮੀਆਂ ਪੇਸ਼ੀਆਂ ਦੱਸਿਓ ਕੀ ਵਧੀਆ ਲੱਗਿਆ। ਬਾਕੀ ਧੰਨਵਾਦ ਪ੍ਰਿੰਸ ਕਵਲਜੀਤ ਵੀਰੇ ਦਾ, ਮੈਂ ਪਹਿਲੀ ਵਾਰੀ ਮਿਲਿਆ, ਮੈਨੂੰ ਕੰਮ ਮਿਲਿਆ ਤੇ ਵਧੀਆ ਜੀ ਸਭ।
ਉਹਨਾਂ ਨਾਲ ਮਿਲਣਾ ਕਿੱਦਾਂ ਦਾ ਸੀਗਾ ਐਕਸਪੀਰੀਅੰਸ?
ਮੈਂ ਗਿਆ ਸੀਗਾ, ਮੈਨੂੰ ਹਾਂ
ਉਹ ਮੈਨੂੰ ਯਾਦ ਆ ਦੱਸਦੇ ਪਏ ਸੀ ਹੁਣੇ ਕਿ ਜਦੋਂ ਕਮਰੇ 'ਚ ਐਂਟਰ ਕੀਤਾ, ਕਿਵੇਂ ਐਂਟਰ ਕੀਤਾ, ਐਵੇਂ ਝੂਲ ਕੇ ਜੇ।
ਤੈਨੂੰ ਪਤਾ ਹੀ ਹੈ ਕਿਵੇਂ ਹੁੰਦਾ। ਤੇ ਮੈਂ ਗਿਆ, ਮੈਨੂੰ ਇਕਬਾਲ ਬਾਈ ਨੇ ਨੰਬਰ ਦਿੱਤਾ ਹਨੀ ਬਾਈ ਦਾ, ਪ੍ਰਿੰਸ ਕਵਲਜੀਤ ਦੇ ਬੰਦੇ ਆ ਜਿਹੜੇ ਬਾਈ ਦੇ। ਤੇ ਪਹਿਲਾਂ ਮੈਨੂੰ ਸੱਚ ਕਵੀ ਬਾਈ ਨੇ ਨੰਬਰ ਦਿੱਤਾ ਸੀਗਾ ਮੇਹੁਲ ਬਾਈ ਦਾ। ਮੈਂ ਉਹਨਾਂ ਨੂੰ ਮਿਲ ਕੇ ਆਇਆ ਸੀ ਫਲੈਟ 'ਚ, ਫਿਰ ਉਹਨਾਂ ਨੇ ਦੱਸਿਆ ਬਈ ਕਰਾਂਗੇ। ਫਿਰ ਉਹ ਥੋੜ੍ਹੀ ਜਿਹੀ ਅੱਗੇ ਹੋ ਗਈ, 2-4 ਮਹੀਨੇ ਪੈ ਗਏ। ਫਿਰ ਮੈਨੂੰ ਪਤਾ ਲੱਗਿਆ ਬਈ ਇਹ ਸ਼ੂਟ ਹੋਣ ਲੱਗੀ ਆ। ਤਾਂ ਮੈਂ ਇਕਬਾਲ ਬਾਈ ਮੇਰਾ ਸੀਨੀਅਰ ਹੈ ਵਿੱਚ ਡਿਪਾਰਟਮੈਂਟ ਤੋਂ, ਉਹਨਾਂ ਨੂੰ ਕਿਹਾ ਬਈ ਮੈਨੂੰ ਦਿਓ ਨੰਬਰ, ਮੈਂ ਕਰਨਾ ਕੰਮ। ਅਤੇ ਉਹਨਾਂ ਨੇ ਫਿਰ ਨੰਬਰ ਦਿੱਤਾ। ਫਿਰ ਮੈਂ ਪਿੰਡ ਹੀ ਸੀਗਾ, ਪਿੰਡੋਂ ਬੁਲਾ ਲਿਆ ਇਹਨਾਂ ਨੇ ਅਤੇ 2 ਕੁ ਦਿਨ ਬਾਅਦ ਚਲੇ ਗਿਆ। ਅਤੇ ਨੌਰਥ ਵੈਲੀ ਦੇ ਵਿੱਚ ਗਿਆ ਸੀਗਾ ਅਤੇ ਮੈਂ ਗਿਆ ਫਲੈਟ 'ਚ, ਪ੍ਰਿੰਸ ਕਵਲਜੀਤ ਭਾਈ ਅਤੇ ਰੰਗਦੇਵ ਬਾਈ ਬੈਠੇ ਸੀਗੇ। ਮੈਂ ਕੁੜਤਾ, ਹਾਂ ਮੇਰੀ ਮੰਮੀ ਨੇ ਕੁੜਤਾ ਬਣਾਇਆ ਸੀਗਾ ਅਤੇ ਪੈਂਟ ਜਿਹੀ ਪਾਈ ਹੋਈ, ਚੱਪਲਾਂ ਪਾਈਆਂ ਹੋਈਆਂ। ਮੈਂ ਗਿਆ ਅੰਦਰ ਐਵੇਂ ਜਿਹਾ ਥੋਰ ਜੀ ਜਿਵੇਂ ਨੋਰਮਲੀ ਹੁੰਦਾ, ਅਤੇ ਭਾਈ ਨੇ ਦੇਖਿਆ ਇੱਦਾਂ ਦੇਖੀ ਜਾਂਦੇ, ਆ ਜਾ ਇਹ ਹੈ, ਇਹ ਪਲਸਤਰ ਹੈ।
ਇਹ ਪਲਸਤਰ ਹੈ।
ਅਤੇ ਫਿਰ ਮੈਨੂੰ ਹੋਇਆ ਬਈ ਮੈਨੂੰ ਤਾਂ ਪਤਾ ਨਹੀਂ ਸੀ ਬਈ ਕਿਹੜੇ ਕਿਹੜੇ ਕਰੈਕਟਰ ਹੈ। ਅਤੇ ਫਿਰ ਸੱਚ ਮੇਹੁਲ ਸਰ ਅਗਲੇ ਦਿਨ ਆਏ, ਕਹਿੰਦੇ ਬਈ ਇਸੇ ਉਹ ਲੜਕੀ ਵਾਲਾ ਰੋਲ ਕਰਾਏਂਗੇ। ਮੈਂ ਤਾਂ ਵੀ ਖੁਸ਼, ਮੈਂ ਕਿਹਾ ਮੈਂ ਤਾਂ ਕੰਮ ਕਰਨਾ। ਅਤੇ ਫਿਰ ਪ੍ਰਿੰਸ ਭਾਜੀ ਕਹਿੰਦੇ ਨਹੀਂ ਇਹ ਬੰਟੀ ਕਰੂਗਾ। ਅਤੇ ਵਧੀਆ ਸੀਗਾ, ਧੰਨਵਾਦ ਵੀਰੇ ਦਾ।
ਠੀਕ ਹੈ ਫਿਰ। ਸੋ ਜੀ ਗੱਲਾਂ ਬਾਤਾਂ ਕਰਨ ਨੂੰ ਬਹੁਤ ਨੇ, ਯਾਰਾਂ ਦੋਸਤਾਂ ਨਾਲ ਗੱਲਾਂ ਮੁੱਕਦੀਆਂ ਨਹੀਂ, ਪਰ ਵੈਬ ਸੀਰੀਜ਼ ਜਾ ਕੇ ਵੇਖੋ ਇਸ ਕਰਕੇ ਕਿਉਂਕਿ ਇਸ ਪਲੇਟਫਾਰਮ ਤੇ ਤੁਹਾਨੂੰ ਥੀਏਟਰ ਦੇ ਜਿਹੜੇ ਪੰਜਾਬ ਦਾ ਥੀਏਟਰ ਹੈ ਉਹਨਾਂ ਦੇ ਕਲਾਕਾਰ ਵੇਖਣ ਨੂੰ ਮਿਲਦੇ ਨੇ, ਉਹਨਾਂ ਨੇ ਕਿਹੜਾ ਕੰਮ ਕੀਤਾ ਹੈ ਉਹ ਵੇਖਣ ਨੂੰ ਮਿਲੂਗਾ, ਤਾਂ ਤੁਹਾਨੂੰ ਪਤਾ ਲੱਗੂਗਾ ਪੰਜਾਬ 'ਚ ਰੀਜਨਲ ਸਿਨੇਮਾ ਕਿੰਨਾ ਜ਼ਿਆਦਾ ਗਰੋ ਕਰ ਰਿਹਾ ਹੈ। 21 ਤਰੀਕ 21 ਮਾਰਚ 2024 ਵੈਬ ਸੀਰੀਜ਼ ਆ ਰਹੀ ਹੈ chaupal ਤੇ, ਜਾ ਕੇ ਵੇਖਣਾ ਜ਼ਰੂਰ। ਧੰਨਵਾਦ ਨਵਦੀਪ ਗੱਲਬਾਤ ਕਰਨ ਲਈ ਬਹੁਤ ਮੇਰੇ ਨਾਲ।
ਤੇਰਾ ਧੰਨਵਾਦ ਬਾਈ। ਤੂੰ ਇਹ ਹੈ ਮੁੰਡਾ ਰਿਸ਼ਵ, ਇਹ ਮੇਰਾ ਦੋਸਤ ਹੈ ਥੀਏਟਰ ਵਾਲਾ। ਅਸੀਂ ਇਕੱਠੇ ਇੱਕ ਨਾਟਕ ਕੀਤਾ ਲੋਅਰ ਡੈਪਥ ਮੈਕਸਿਮ ਗੋਰਕੀ ਦਾ, ਅਤੇ ਅਸੀਂ ਰਹੇ ਸੀ ਬੜੈਲ ਹਨਾ, ਅਤੇ ਵਧੀਆ ਸੀਗਾ ਐਕਸਪੀਰੀਅੰਸ।
ਬੜਾ
ਤੂੰ ਉਹ ਕੀਤਾ ਸੀ ਸ਼ਰਾਬੀ ਦਾ ਰੋਲ, ਅਭਿਨੇਤਾ ਵਾਲਾ।
ਅਭਿਨੇਤਾ ਵਾਲਾ।
ਮੈਨੂੰ ਵਧੀਆ ਲੱਗਿਆ, ਮੇਰੇ ਆਪਦੇ ਬੰਦੇ ਨਾਲ ਮੇਰਾ ਇੰਟਰਵਿਊ ਹੈ।
ਸੋ 21 ਮਾਰਚ chaupal ਤੇ ਵੈਬ ਸੀਰੀਜ਼ ਪਲਾਸਟਰ ਦੇਖਣਾ ਜ਼ਰੂਰ। ਧੰਨਵਾਦ।